ਵੇਖ ਕੇ ਓ ਮੇਰੇ ਜੇਹੜਾ ਸ਼ਹਿਰ ਆ ਪੰਜਾਬ, ਡੁੱਬਦਾ ਪਿਆ ਓ ਮੇਰਾ ਸ਼ਹਿਰ ਆ ਪੰਜਾਬ। ਦੇਖ ਕੇ ਤੂੰ ਸਾਨੂੰ ਉੰਜ ਕਰੇ ਇਗਨੋਰ, ਪਰ ਤਾਂ ਵੀ ਵੇਖ ਚੜ੍ਹਦੀ ਕਲਾ ਚ ਆ ਪੰਜਾਬ। ਮਿਲਣਾ ਨਹੀਂ ਕੁਝ ਤੈਨੂੰ ਇੱਥੇ ਜਿੱਤ ਕੇ, ਆਪਣੇ ਨਾਲ ਉੰਜ ਆਪੇ ਖੜ੍ਹਾ ਆ ਪੰਜਾਬ। ਸੁਪਨੇ ਚ ਯਾਦ ਆਵੇ ਲੈਂਦਾ ਪੰਜਾਬ, ਉਠਾਂ ਜਦੋਂ ਮੈਂ ਵੇਖਾਂ ਚੜਦਾ ਪੰਜਾਬ। ਸੁਪਨੇ ਚ ਯਾਦ ਆਵੇ ਲੈਂਦਾ ਪੰਜਾਬ, ਉਠਾਂ ਜਦੋਂ ਮੈਂ ਵੇਖਾਂ ਚੜਦਾ ਪੰਜਾਬ।
ਤੋਂ ਬਾਅਦ ਜਿਹੜੇ ਸਾਡੇ ਆਲੇ ਦੁਆਲੇ ਸੰਗਤ ਖੜ੍ਹੀ ਹੈ, ਉਹਨਾਂ ਦੇ ਚਿਹਰੇ ਦੇਖੋ, ਇਹ ਕਦੇ ਵੀ ਤੁਹਾਨੂੰ ਮਾਯੂਸ ਨਹੀਂ ਮਿਲਣਗੇ। ਇਹ ਮੈਨੂੰ ਲੱਗਦਾ ਕਿ ਸਾਡੇ ਬਜ਼ੁਰਗਾਂ ਤੋਂ ਪੀੜ੍ਹੀ ਦਰ ਪੀੜ੍ਹੀ ਚੀਜ਼ਾਂ ਇਹ ਚੱਲਦੀਆਂ।
ਰੋਲ ਗਿਆ ਸਭ ਕੁਝ ਤਾਂ ਵੀ mudhde ਨਹੀਂ, ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਆ ਸਦਾ। ਪਿਆਰ ਨਾਲ ਮਿਲੇ ਉੰਜ ਹੱਸ ਖੇਡ ਮਿਲਦੇ ਨੇ, ਪਿਆਰ ਕਰੇ ਕੋਈ ਉਹਨੂੰ ਪਿਆਰ ਨਾਲ ਮਿਲਦੇ ਨੇ। ਪੈਸੇ ਦੀ ਆ ਇੱਥੇ ਸਾਨੂੰ ਲੋੜ ਕੋਈ ਨਹੀਂ, Tadi ਸਰਕਾਰਾਂ ਦੀ ਓ ਲੋੜ ਕੋਈ ਨਹੀਂ।
ਦੀ ਪਰਵਾਹ ਨਹੀਂ ਨਾ।
ਅੱਜ ਪਵੇ ਡਿੱਗਿਆ ਕੱਲ੍ਹ ਫਿਰ ਉਠਾਂ ਗੇ, ਕਿਨੂੰ ਕੰਡਿਆ ਪੰਜਾਬ ਤੈਨੂੰ ਫਿਰ ਦੱਸਾਂਗੇ। ਸੁਪਨੇ ਚ ਯਾਦ ਆਵੇ ਲੈਂਦਾ ਪੰਜਾਬ, ਉਠਾਂ ਜਦੋਂ ਮੈਂ ਵੇਖਾਂ ਚੜਦਾ ਪੰਜਾਬ। ਸੁਪਨੇ ਚ ਯਾਦ ਆਵੇ ਲੈਂਦਾ ਪੰਜਾਬ, ਉਠਾਂ ਜਦੋਂ ਮੈਂ ਵੇਖਾਂ ਚੜਦਾ ਪੰਜਾਬ।
ਅੱਛਾ ਜੀ, ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਕਿ ਜਦੋਂ ਕਦੇ ਵੀ ਪੰਜਾਬ 'ਤੇ ਇਹੋ ਜਿਹਾ ਮਾਹੌਲ ਬਣੇ, ਜਦੋਂ ਕਿਸਾਨੀ ਸੰਘਰਸ਼ ਵੀ ਚੱਲਿਆ ਸੀ, ਸਾਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਸਾਨੂੰ ਪੋਜ਼ੀਟਿਵ ਰਹਿਣਾ ਚਾਹੀਦਾ। ਸਾਨੂੰ ਸਾਡੀਆਂ ਕਮੀਆਂ ਸਾਨੂੰ ਸਭ ਨੂੰ ਹੀ ਪਤਾ ਕਿ ਕੀ ਨੇ, ਪਰ ਉਹ ਸਾਨੂੰ ਉਸ ਵਕਤ 'ਤੇ ਗਿਣਾਉਣੀਆਂ ਨਹੀਂ ਚਾਹੀਦੀਆਂ ਵੀ ਉਹਨੇ ਐਂ ਕਰਤਾ, ਇਹਨੇ ਐਂ ਕਰਤਾ, ਇਹ ਐਂ ਹੋ ਗਿਆ। ਜੋ ਹੋ ਗਿਆ ਉਹਨੂੰ ਬਦਲਿਆ ਨਹੀਂ ਜਾ ਸਕਦਾ। ਉਹਨੂੰ ਸੁਖਾਵਾਂ ਕਿਵੇਂ ਕਰਨਾ, ਅਸੀਂ ਸਾਰੇ ਰਲ ਕੇ ਚੜ੍ਹਦੀ ਕਲਾ ਦੀ ਗੱਲ ਕਰੀਏ। ਤੇ ਚੜ੍ਹਦੀ ਕਲਾ ਦੀ ਜਦੋਂ ਬੰਦਾ ਗੱਲ ਕਰਦਾ, ਮਹਾਰਾਜ ਫਿਰ ਆਪ ਸਹਾਈ ਹੁੰਦੇ ਆ। ਸੋ ਸਾਡੀ ਇਹ ਕੋਸ਼ਿਸ਼ ਹੈ ਜੀ, ਇਹ ਮਹਾਰਾਜ ਸਾਡੇ ਤੋਂ ਸੇਵਾ ਲੈ ਰਹੇ ਆ। ਅਸੀਂ ਨਾ ਕੁਛ ਉਦੋਂ ਕਰਨ ਜੋਗੇ ਸੀ ਤੇ ਨਾ ਕੁਛ ਅੱਜ ਕਰਨ ਜੋਗੇ ਆ। ਇਹ।
ਵੇਖ ਕੇ ਓ ਮੇਰੇ ਜੇਹੜਾ ਸ਼ਹਿਰ ਆ ਪੰਜਾਬ, ਡੁੱਬਦਾ ਪਿਆ ਓ ਮੇਰਾ ਸ਼ਹਿਰ ਆ ਪੰਜਾਬ। ਦੇਖ ਕੇ ਤੂੰ ਸਾਨੂੰ ਉਂਝ ਕਰੇ ਇਗਨੋਰ, ਪਰ ਤਾਂ ਵੀ ਵੇਖ ਚੜ੍ਹਦੀ ਕਲਾ ਚ ਆ ਪੰਜਾਬ। ਮਿਲਣਾ ਨਹੀਂ ਕੁਝ ਤੈਨੂੰ ਇੱਥੇ ਜਿੱਤ ਕੇ, ਆਪਣੇ ਨਾਲ ਉਂਝ ਆਪੇ ਖੜ੍ਹਾ ਆ ਪੰਜਾਬ। ਸੁਪਨੇ ਚ ਯਾਦ ਆਵੇ ਲੈਂਦਾ ਪੰਜਾਬ, ਉਠਾਂ ਜਦੋਂ ਮੈਂ ਵੇਖਾਂ ਚੜਦਾ ਪੰਜਾਬ। ਸੁਪਨੇ ਚ ਯਾਦ ਆਵੇ ਲੈਂਦਾ ਪੰਜਾਬ, ਉਠਾਂ ਜਦੋਂ ਮੈਂ ਵੇਖਾਂ ਚੜਦਾ ਪੰਜਾਬ।